ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰੀ ਸੰਧੂ ਸਪੇਨ ਵਾਲਾ ਤੇ ਇਹ ਮੇਰਾ ਪਹਿਲਾ ਵਲੌਗ ਆ ਤੇ I don't know ਕਿ ਮੈਂ ਹੁਣ ਮਤਲਬ ਕਿੱਦਾਂ ਕੀ ਸ਼ੂਟ ਕਰਨਾ ਵਾ, ਸੋ ਸਾਰੇ ਹੌਲੀ ਹੌਲੀ ਸਟਾਰਟ ਕਰਦੇ ਆ। ਤੇ ਮੈਂ ਤੁਹਾਨੂੰ ਅੱਜ ਇਹਨਾਂ ਚੀਜ਼ਾਂ ਬਾਰੇ ਦੱਸਾਂਗਾ ਕਿ ਮੈਂ ਸਪੇਨ ਕਿੱਦਾਂ ਆਇਆ ਹਾਂ ਤੇ ਮੈਂ ਇੱਥੇ ਕੀ ਕਰਦਾ ਵਾਂ ਤੇ ਇੱਥੇ ਜਾਣੀ ਕਿ ਪੇਪਰਾਂ ਉਪਰਾਂ ਬਾਰੇ ਚਲੋ ਥੋੜ੍ਹਾ ਬਹੁਤਾ ਦੱਸਾਂਗਾ। ਤੇ ਆਓ ਆਪਾਂ ਮਿਲ ਕੇ ਆਪਾਂ ਜਰਨੀ ਸਟਾਰਟ ਕਰੀਏ ਤੇ ਚਲੋ ਮਿਲਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਇਟਲੀ ਆਇਆ ਹਾਂ, ਇਟਲੀ ਤੋਂ ਬਾਅਦ ਚ ਮੈਂ ਇੱਥੇ ਸਪੇਨ ਆਇਆ। ਇਟਲੀ ਮੈਂ ਸਤੰਬਰ ਮਹੀਨੇ ਦੇ ਵਿੱਚ ਆਇਆ ਹਾਂ ਤੇ ਮੈਨੂੰ ਇੱਥੇ ਸਪੇਨ ਆਏ ਨੂੰ ਹੋ ਚੱਲਿਆ ਸਾਲ, ਸਾਲ ਤੋਂ ਉੱਪਰ ਹੀ ਹੋ ਗਿਆ ਵਾ। ਤੇ ਸਤੰਬਰ ਮਹੀਨੇ ਦੀ ਅੱਠ ਤਰੀਕ ਨੂੰ ਮੈਂ ਇਟਲੀ ਆਇਆ ਹਾਂ ਤੇ ਬਾਰਾਂ ਤਰੀਕ ਨੂੰ ਇੱਥੇ ਸਪੇਨ ਆ ਗਿਆ ਹਾਂ। ਨਪੋਲੀ ਸ਼ਹਿਰ ਦੇ ਮੇਰੇ ਪੇਪਰ ਸੀ ਤੇ ਉੱਥੇ ਇਹ ਉੱਥੇ ਇਹ ਸਿਸਟਮ ਸੀ, ਉੱਥੇ ਪੇਪਰ ਬਣਦੇ ਬੜੇ ਔਖੇ ਸੀ ਤੇ ਇਸ ਵਿੱਚ ਇਸ ਚੱਕਰ ਦੇ ਵਿੱਚ ਮੈਂ ਯਾਨੀ ਕਿ ਇੱਥੇ ਆ ਗਿਆ। ਚਲੋ ਇੱਥੇ ਵੀ ਵਧੀਆ ਵਾ, ਇੱਥੇ ਇੰਨਾ ਵਾ ਦੋ ਸਾਲ ਦੇ ਵਿੱਚ ਮਤਲਬ ਇੱਥੇ ਪੇਪਰ ਬਣ ਜਾਂਦੇ ਆ। ਦੋ ਸਾਲ ਦੇ ਬਾਅਦ ਆਪਾਂ ਨੂੰ ਕਾਰਡ ਇੱਥੇ ਟੀ ਆਰ ਸੀ ਕਾਰਡ ਜੋ ਹੁੰਦਾ ਆਪਾਂ ਨੂੰ ਮਿਲ ਜਾਂਦਾ ਇੱਥੇ। ਤੇ ਟੀ ਆਰ ਸੀ ਕਾਰਡ ਮਿਲਣ ਤੋਂ ਬਾਅਦ ਆਪਾਂ ਯਾਨੀ ਕਿ ਇੰਡੀਆ ਵਗੈਰਾ ਜਾ ਸਕਦੇ ਹਾਂ। ਇੱਥੇ ਯਾਨੀ ਕਿ ਇੱਥੇ ਕੰਮ ਦਾ ਵੀ ਇਹ ਹਿਸਾਬ ਆ, ਇੱਥੇ ਕੰਮ ਕੁੰਮ ਦਾ ਜੇ ਆਪਾਂ ਵੇਖੀਏ, ਕੰਮ ਦਾ ਇੱਥੇ ਇੱਦਾਂ ਵਾ, ਕੰਮ ਕੱਚੇ ਬੰਦੇ ਨੂੰ ਕੰਮ ਨਹੀਂ ਹੈਗਾ। ਕੱਚੇ ਬੰਦੇ ਨੂੰ ਕੰਮ ਤਾਂ ਨਹੀਂ ਹੈਗਾ ਕਿਉਂਕਿ ਇੱਥੇ ਯਾਨੀ ਕਿ ਪੇਪਰ ਵਾ ਜਿਨ੍ਹਾਂ ਤੋਂ ਮਤਲਬ ਜਿੱਦਾਂ ਟੀ ਆਰ ਸੀ ਕਾਰਡ ਵਗੈਰਾ ਵਾ, ਉਹਨਾਂ ਨੂੰ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ ਵਾ ਕਿਉਂਕਿ ਕੱਚੇ ਬੰਦਿਆਂ ਨੂੰ ਇੱਥੇ ਮਤਲਬ ਦੋ ਨੰਬਰ 'ਚ ਹੀ ਹੋ ਜਾਂਦੇ ਆਪਾਂ। ਇੱਥੇ ਜੇ ਕੰਮ ਦਾ ਵੇਖਿਆ ਜਾਵੇ ਤਾਂ ਇੱਥੇ ਕੰਮ ਸਿਰਫ ਜਾਣੀ ਕਿ ਪੇਪਰਾਂ ਵਾਲੇ ਬੰਦੇ ਨੂੰ ਮਿਲਦਾ ਜਿਹਦੇ ਕੋਲ ਮਤਲਬ ਟੀ ਆਰ ਸੀ ਕਾਰਡ ਵਗੈਰਾ ਹੋਵੇ। ਤੇ ਬਾਕੀ ਦੂਸਰੀ ਗੱਲ ਇਹ ਆ, ਇੱਥੇ ਯਾਨੀ ਕਿ ਬਿਨਾਂ ਪੇਪਰਾਂ ਤੋਂ ਬਹੁਤ ਔਖਾ ਹੁੰਦਾ ਵਾ, ਯਾਨੀ ਕਿ ਜੋ ਮੈਂ ਚੀਜ਼ਾਂ ਫੇਸ ਕੀਤੀਆਂ ਹੈ ਨਾ ਸਾਲ ਦੇ ਵਿੱਚ, ਤੇ ਮੈਂ ਇੱਥੇ ਇਹ ਚੀਜ਼ਾਂ ਵੇਖੀਆਂ, ਇੱਥੇ ਕੰਮ ਬਹੁਤ ਮੁਸ਼- ਮੁਸ਼ਕਲ ਮਿਲਦਾ। ਮੈਂ ਜੋ ਕੰਮ ਕਰਦਾ ਵਾਂ, ਮੈਂ ਕੰਮ ਕਰਦਾ ਵਾਂ ਡਿਲੀਵਰੀ ਦਾ। ਇੱਥੋਂ ਦੀ ਇੱਕ ਬਹੁਤ ਫੇਮਸ ਐਪ ਆ, ਜਾਣੀ ਕਿ ਜਿੱਦਾਂ ਆਪਣੇ ਜ਼ੋਮੈਟੋ ਵਾਲੇ, ਬਲਿੰਕਿਟ ਹੋ ਗਏ ਹੈ ਨਾ, ਇੱਥੋਂ ਦੀ ਐਪ ਆ ਗਲੋਵੋ, ਤੇ ਮੈਂ ਉਹ ਕਰਦਾ ਵਾਂ। ਮੈਂ ਤੁਹਾਨੂੰ ਦੱਸਾਂਗਾ ਵੀ ਮੈਂ ਕਿੱਦਾਂ ਕਿੱਦਾਂ ਕੀ ਕੀ ਕੰਮ ਕਰਦਾ ਵਾਂ, ਉਹ ਫਿਰ ਕਿਤੇ ਕਿਸੇ ਵੀਡੀਓ ਦੇ ਵਿੱਚ ਦੱਸਾਂਗਾ। ਤੇ ਇੱਥੇ ਜ਼ਿਆਦਾਤਰ ਮਤਲਬ ਲੋਕੀ ਸਾਰੇ ਇਹੀ ਕੰਮ ਕਰਦੇ ਆ ਗਲੋਵੋ ਦਾ ਹੀ, ਤੇ ਮੈਂ ਵੀ ਮਤਲਬ ਪਿਛਲੇ ਇੱਕ ਸਾਲ ਤੋਂ ਇਹੀ ਕੰਮ ਕਰ ਰਿਹਾ ਵਾਂ ਤੇ ਹੁਣ ਮੇਰਾ ਇੱਕ ਸਾਲ ਰਹਿ ਜਾਣਾ ਵਾ। ਇੱਕ ਸਾਲ ਤੋਂ ਬਾਅਦ ਯਾਨੀ ਕਿ ਮੈਂ ਇੱਥੇ ਜਦੋਂ ਮੇਰੇ ਦੋ ਸਾਲ ਪੂਰੇ ਹੋਣਗੇ, ਇੱਕ ਸਾਲ ਹੋ ਗਿਆ ਵਾ, ਇੱਕ ਸਾਲ ਹੋਰ ਆ, ਉਸ ਤੋਂ ਬਾਅਦ ਮੈਂ ਯਾਨੀ ਕਿ ਇੱਥੇ ਪੇਪਰ ਅਪਲਾਈ ਕਰਾਂਗਾ ਤੇ ਫਿਰ ਮੇਰਾ ਜਦੋਂ ਮੇਰਾ ਆਪਣਾ ਟੀ ਆਰ ਸੀ ਕਾਰਡ ਆਊਗਾ, ਫਿਰ ਮੈਂ ਕਿਤੇ ਹੋਰ ਕੰਮ ਦੇਖਾਂਗਾ। ਮਤਲਬ ਕੱਚੇ ਬੰਦਿਆਂ ਵਾਸਤੇ ਫਿਲਹਾਲ ਇਹੀ ਕੰਮ ਆ। ਤੇ ਜੇ ਆਪਾਂ ਮਤਲਬ ਕਿਤੇ ਮਾਰਕੀਟ ਵਗੈਰਾ ਤੇ ਲੱਗਦੇ ਆ ਤੇ ਉੱਥੇ ਯਾਨੀ ਕਿ ਉੱਥੇ ਉੱਥੇ ਸੈਲਰੀਆਂ ਘੱਟ ਆ, ਯਾਨੀ ਕਿ ਉੱਥੇ ਆਪਾਂ ਨੂੰ ਸਾਰਾ ਮਿਲਦਾ ਵਾ ਛੇ ਸੌ ਯੂਰੋ। ਇਹਦੇ ਵਿੱਚ ਬੰਦਾ ਇੰਨਾ ਵਾ ਆਪਣੀ ਮਰਜ਼ੀ ਆ, ਮੈਂ ਤਾਂ ਰਾਤ ਨੂੰ ਵੀ ਕੰਮ ਕਰਦਾ ਵਾਂ, ਮੇਰਾ ਯਾਨੀ ਕਿ ਹਜ਼ਾਰ ਪਲੱਸ ਬਣ ਜਾਂਦਾ ਵਾ। ਤੇ ਬਾਕੀ ਜੇ ਤੁਸੀਂ ਹੋਰ ਕੁਛ ਪੁੱਛਣਾ ਚਾਹੁੰਦੇ ਆ ਤੇ ਮੈਂ ਥੱਲੇ I D ਦੇ ਦਾਂਗਾ ਤੇ ਸਨੈਪਚੈਟ, ਇੰਸਟਾਗ੍ਰਾਮ ਦੀ, ਤੇ ਮੈਨੂੰ ਤੁਸੀਂ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਹੋ।
ਜਿੱਦਾਂ ਕਿ ਤੁਸੀਂ ਆਹ ਦੇਖ ਸਕਦੇ ਹੋ ਹਨਾ, ਆਹ ਗਲੋ ਦੀ ਇੱਕ ਐਪ ਆ ਹਨਾ। ਇੱਥੇ ਆਪਾਂ ਰੈਸਟੋਰੈਂਟ ਤੋਂ, ਆਹ ਰੈਸਟੋਰੈਂਟ ਦਾ ਨਾਮ ਆ, ਜਿੱਦਾਂ ਮਤਲਬ ਕਿ ਆਹ ਰੈਸਟੋਰੈਂਟ ਆ ਹਨਾ। ਇੱਥੇ ਆਹ ਦੇਖ ਲਓ, ਇੱਥੇ ਰੈਸਟੋਰੈਂਟ ਦਾ ਨਾਮ ਲਿਖਿਆ ਹੁੰਦਾ ਵਾ ਤੇ ਆਪਾਂ ਉਹਨਾਂ ਨੂੰ ਆਹ ਕੋਡ ਦੱਸਣਾ ਹੁੰਦਾ ਹਨਾ। ਕੋਡ ਦੱਸਦੇ ਆ ਤੇ ਫਿਰ ਆਪਾਂ ਨੂੰ ਉਹ ਆਰਡਰ ਦਿੰਦੇ ਆ ਤੇ ਆਪਾਂ ਅੰਦਰ ਜਾ ਕੇ ਤੇ ਦੇ ਲੈਂਦੇ ਆ order. Ah, sí, aquí tres dos siete, sí.
¿Puedes? Y, y también ponerle. Bueno, ya está.
Vale. Gracias. ਤੇ ਆਪਾਂ ਹੁਣ ਆਰਡਰ ਲੈ ਲਿਆ ਵਾ, ਜਿੱਦਾਂ ਮਤਲਬ ਅਗਲੀ ਲੋਕੇਸ਼ਨ ਹੁਣ ਅੱਗੇ ਮਤਲਬ ਚੱਲ ਜਾਣੀ ਆ। ਜਿੱਦਾਂ ਕਿ ਅਗਲੀ ਲੋਕੇਸ਼ਨ ਜਦੋਂ ਆਪਾਂ ਨੂੰ ਮਿਲਣੀ ਆ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੇ ਅਗਲੀ ਲੋਕੇਸ਼ਨ ਜਿੱਦਾਂ ਮਤਲਬ ਕਿ ਆਪਾਂ ਇੱਥੇ ਦੇਣ ਜਾਣਾ ਆਰਡਰ, ਤੇ ਇਹ ਆਪਾਂ ਮੈਪ ਤੇ ਜਾ ਸਕਦੇ ਹਨਾ, ਮੈਪ ਤੇ ਲਾ ਕੇ ਜਾਵਾਂਗੇ। ਆਰਡਰ ਮਿਲ ਗਿਆ ਵਾ, ਆਰਡਰ ਮਿਲ ਗਿਆ ਤੇ ਹੁਣ ਆਪਾਂ ਆਰਡਰ ਦੇ ਦੇਵਾਂਗੇ। ਤੇ ਬਾਕੀ ਤੁਹਾਨੂੰ ਦੱਸਾਂ, ਉਹਦੇ ਬਾਰੇ ਵੀ ਦੱਸਾਂਗੇ, ਜਾਣੀ ਕਿ ਜਿਹੜੀ ਇਲੈਕਟ੍ਰਿਕ ਇੱਕ ਬਾਈਕ ਹੈ ਜਿਹੜੀ ਆਪਾਂ ਜਿਹੜੀ ਚਲਾਉਂਦੇ ਹਾਂ। ਆਰਡਰ ਆਪਾਂ ਚੁੱਕ ਲਿਆ ਵਾ ਤੇ ਸੋਲਾਂ ਮਿੰਟ ਦੀ ਰਾਈਡ ਆ ਤੇ ਸੋਲਾਂ ਮਿੰਟਾਂ ਦੇ ਵਿੱਚ ਆਪਾਂ ਮਤਲਬ ਫੂਡ ਡਿਲੀਵਰ ਕਰ ਸਕਦੇ ਹਾਂ। ਤੇ ਬਾਕੀ ਤੁਹਾਨੂੰ ਇਹਦੇ ਬਾਰੇ ਵੀ ਦੱਸਾਂਗੇ, ਇਹ ਜਿਹੜੀ ਇਲੈਕਟ੍ਰਿਕ ਬਾਈਕ ਸਾਈਕਲ ਆ, ਇਹਦੇ ਬਾਰੇ ਵੀ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਦਾ ਵਾਂ, ਮਤਲਬ ਇਹ ਮੇਰੀ ਕਿੰਨੇ ਦੀ ਆਈ ਸੀ ਤੇ ਕਿੰਨਾ ਖਰਚਾ ਆਇਆ ਮੇਰਾ ਇਹਦੇ ਤੇ। ਮਤਲਬ ਜਦੋਂ ਆਪਾਂ ਇਹ ਕੰਮ ਦੀ ਸਟਾਰਟਿੰਗ ਵੀ ਕਰਦੇ ਨਾ, ਸਟਾਰਟਿੰਗ ਦੇ ਵਿੱਚ ਵੀ ਆਪਾਂ ਨੂੰ ਬਹੁਤ ਸਾਰਾ ਮਤਲਬ ਕਿ ਪਹਿਲਾਂ ਇਨਵੈਸਟ ਕਰਨਾ ਪੈਂਦਾ ਵਾ, ਫਿਰ ਤਾਂ ਆ ਜਾਂਦੇ ਪਏ ਆ ਹਨਾ। ਤੇ ਇਹ ਹੁਣ ਜਦੋਂ ਉੱਥੇ ਜਾਵਾਂਗੇ, ਉੱਥੇ ਜਾ ਕੇ ਆਪਾਂ ਮਤਲਬ ਡੋਰ ਬੈਲ ਹੁੰਦਾ, ਸਾਰਾ ਕੁਛ ਉਹਨਾਂ ਦੱਸਿਆ ਹੁੰਦਾ ਵਾ ਕਿ ਕਿੰਨੇ ਕਿਹੜੇ ਡੋਰ ਤੇ ਕਿਹੜੀ ਬਿਲਡਿੰਗ ਨੰਬਰ ਤੇ ਹਨਾ ਦੇਣਾ। ਜਿੱਦਾਂ ਜਿੱਦਾਂ ਦਿਖਾ ਦਿੰਦਾ, ਜਿੱਦਾਂ ਦੋ ਸੌ ਤਰੇਹਠ ਹਨਾ ਬਿਲਡਿੰਗ ਨੰਬਰ ਆ ਤੇ ਫਲੋਰ ਚਾਰ ਆ ਤੇ ਨੰਬਰ ਤਿੰਨ ਹਨਾ, ਡੋਰ ਨੰਬਰ ਤਿੰਨ ਤਿੰਨ ਆ। ਆਪਾਂ ਚਾਰ ਨੰਬਰ ਚਾਰ ਤਿੰਨ ਤੇ ਦੇਣਾ ਹਨਾ ਆਰਡਰ, ਤੇ ਉੱਥੇ ਜਾ ਕੇ ਆਪਾਂ ਰਿੰਗ ਮਾਰ ਦੇਣੀ ਆ। ਰਿੰਗ ਮਾਰ ਕੇ ਤੇ ਜੇ ਉਹਨਾਂ ਗੇਟ ਖੋਲ੍ਹਤਾ ਠੀਕ ਆ, ਨਹੀਂ ਤਾਂ ਆਪਾਂ ਟਾਈਮਰ ਲਾ ਕੇ ਤੇ ਆਪਾਂ ਆਰਡਰ ਕੈਂਸਲ ਵੀ ਕਰ ਸਕਦੇ ਆ। ਦਸ ਮਿੰਟ ਦਾ ਟਾਈਮ ਹੁੰਦਾ ਵਾ, ਦਸ ਮਿੰਟ ਦੇ ਅੰਦਰ ਅੰਦਰ ਆਪਾਂ ਜਾਣੀ ਕਿ ਆਰਡਰ ਕੈਂਸਲ ਕਰ ਸਕਦੇ ਆ। ਬਾਕੀ ਆਹ ਜਿਹੜੀਆਂ ਸਪੈਸ਼ਲ ਮਤਲਬ ਸਾਈਕਲਾਂ ਵਾਸਤੇ ਬਣੀਆਂ ਹੁੰਦੀਆਂ ਵਾ। ਬਾਕੀ ਵਿਊ ਚੈੱਕ ਕਰ ਸਕਦੇ ਤੁਸੀਂ, ਬਹੁਤ ਸੋਹਣਾ ਵਾ ਯਾਰ, ਸਪੇਨ ਬਹੁਤ ਸੋਹਣਾ ਵਾ। ਤੇ ਬਾਕੀ ਕਿਤੇ ਨਾ ਕਿਤੇ ਕੰਸਟਰਕਸ਼ਨ ਦਾ ਵੀ ਕੰਮ ਚੱਲ ਰਿਹਾ ਵਾ ਤੇ ਨਾਲ ਦੀ ਨਾਲ ਕੰਸਟਰਕਸ਼ਨ ਵੀ ਹੋ ਰਹੀ ਆ। ਤੇ ਬਾਕੀ ਕੰਮ ਠੀਕ ਆ, ਕੰਮ ਵੀ ਨਜ਼ਾਰਿਆਂ ਵਾਲਾ ਵਾ, ਕੋਈ ਏਡਾ ਹੈ ਨਹੀਂ ਆ। ਆਰਡਰ ਚੱਕਣਾ ਵਾ, ਆਰਡਰ ਦੇ ਆਉਣਾ ਵਾ। ਤੇ ਮੈਨੂੰ ਤਾਂ ਕਾਫੀ ਮਤਲਬ ਮੈਂ ਤਾਂ ਕਾਫੀ ਸੈਟਿਸਫਾਈ ਹਾਂ ਇਸ ਕੰਮ ਦੇ ਨਾਲ। ਬਾਕੀਆਂ ਦਾ ਤਾਂ ਚਲੋ ਮੈਂ ਕਹਿ ਨਹੀਂ ਸਕਦਾ ਕੁਛ ਕਿ ਬਾਕੀਆਂ ਨੂੰ ਕਿਵੇਂ ਲੱਗਦਾ ਕੰਮ ਹਨਾ। ਤੇ ਇੱਥੇ ਕੰਮ ਦੇ ਵਿੱਚ ਆਪਦੀ ਮਰਜ਼ੀ ਆ, ਬੰਦਾ ਜੇ ਕਰਨਾ ਕਰੋ, ਨਹੀਂ ਕਰਨਾ ਨਾ ਕਰੋ ਹਨਾ। ਮੈਂ ਦਿ- ਦਿਨੇ ਵੀ ਕਰਦਾ ਵਾਂ, ਰਾਤ ਵੀ ਕਰਦਾ ਵਾਂ। ਹਾਂਜੀ, ਆਰਡਰ ਆਪਾਂ ਦਿੱਤਾ ਵਾ ਦੇ ਤੇ ਹੁਣ ਚਲੋ ਆਜੋ ਮੈਂ ਤੁਹਾਨੂੰ ਦੱਸਦਾ ਵਾਂ ਕਿ ਆਪਣਾ ਮੇਰੀ ਜਿਹੜੀ ਬਾਈਕ ਇਲੈਕਟ੍ਰਿਕ ਬਾਈਸਾਈਕਲ ਆ, ਉਹ ਕਿੰਨੇ ਦੇ ਵਿੱਚ ਤਿਆਰ ਹੋਈ ਆ ਤੇ ਕੀ ਕੀ ਖਰਚਾ ਆਇਆ ਉਹਦੇ ਤੇ, ਹਨਾ। ਤੇ ਇਹ ਮੇਰੀ ਇਲੈਕਟ੍ਰਿਕ ਬਾਈਸਾਈਕਲ ਆ ਤੇ ਇਹਦੀ ਜਾਣੀ ਕਿ ਜਿਹੜੀ ਇਹਦੀ ਬੈਟਰੀ ਆ, ਇਹ ਤਕਰੀਬਨ ਇੰਡੀਆ ਦੇ ਅੜਤਾਲੀ ਕੁ ਹਜ਼ਾਰ ਦੀ ਆ, ਹਨਾ। ਇਹ ਅੜਤਾਲੀ ਤੀਹ ਵਾਟ ਦੀ ਆ ਤੇ ਇਹਦੇ ਇਹਦੇ ਅਗਲੇ ਚੱਕੇ ਦੇ ਵਿੱਚ ਇੱਕ ਲੱਗੀ ਆ ਮੋਟਰ, ਇਹ ਵੀ ਅੜਤਾਲੀ ਪੰਜ ਸੌ ਵਾਟ ਦੀ ਆ ਇਹ ਆ। ਤੇ ਇਹਦੇ ਮੋਟਰ ਦੇ ਨਾਲ ਹੀ ਯਾਨੀ ਕਿ ਇੱਕ ਇਹਦੇ ਨਾਲ ਆਉਂਦਾ ਵਾ ਆ ਕੰਟਰੋਲਰ, ਤੇ ਜੋ ਕਿ ਮਤਲਬ ਇਹਨੂੰ ਬੈਟਰੀ ਦਾ ਕਨੈਕਸ਼ਨ ਉਹਦੇ ਵਿੱਚ ਘੱਲਦਾ ਹਨਾ ਮੋਟਰ ਦੇ ਵਿੱਚ। ਤੇ ਇਹਦੇ ਨਾਲ ਇੱਕ ਆਹ ਮੀਟਰ ਲੱਗਾ ਹੁੰਦਾ ਵਾ, ਮੋਟਰ ਦੇ ਨਾਲ ਹੀ ਆਉਂਦਾ ਇਹ ਵੀ। ਤੇ ਇਹਦੇ ਤੋਂ ਆਪਾਂ ਯਾਨੀ ਕਿ ਗੇਅਰ ਸ਼ਿਫਟ ਕਰ ਸਕਦੇ ਹਾਂ। ਇਹਦੇ ਪੰਜ ਗੇਅਰ ਹੁੰਦੇ ਆ ਤੇ ਇਹਦੀ ਸਪੀਡ ਮੈਕਸੀਮਮ ਚੱਲ ਜਾਂਦੀ ਆ ਸੰਤਾਲੀ ਅਠਾਈ ਤੱਕ। ਤੇ ਇਹ ਮੇਰਾ ਟੋਟਲ ਇੰਡੀਆ ਦਾ ਪੰਦਰਾਂ ਸੌ, ਸੌਰੀ, ਇੱਧਰ ਦਾ ਪੰਦਰਾਂ ਸੌ ਯੂਰੋ ਲੱਗ ਗਿਆ ਸੀ। ਤੇ ਟੋਟਲ ਇੰਡੀਆ ਦਾ ਮਤਲਬ ਡੇਢ ਕੁ ਲੱਖ ਰੁਪਈਆ ਮੰਨ ਕੇ ਚੱਲ ਚੱਲ ਸਕਦੇ ਹਾਂ ਕਿ ਇਹਦਾ ਟੋਟਲ ਮੈਨੂੰ ਡੇਢ ਕੁ ਲੱਖ ਰੁਪਈਆ ਲੱਗ ਹੀ ਗਿਆ ਸੀ ਇਹਦੇ ਤੇ। ਯਾਨੀ ਕਿ ਇਹਦੇ ਵਿੱਚ ਖਰਚਾ ਤਾਂ ਯਾਨੀ ਕਿ ਪੂਰੀ ਇੱਕ ਇੱਕ ਮਹੀਨੇ ਦੀ ਯਾਨੀ ਕਿ ਸੈਲਰੀ ਨਿਕਲ ਹੀ ਜਾਂਦੀ ਇਹਦੇ ਵਿੱਚ। ਇੱਕ ਮਹੀਨੇ ਦੀ ਯਾਨੀ ਕਿ ਸੈਲਰੀ ਨਿਕਲ ਜਾਂਦੀ ਹੈ। ਜੇ ਕਿਸੇ ਨੂੰ ਆਹ ਰੋਡ ਦਾ ਪਤਾ ਵਾ ਤੇ ਜੇ ਕੋਈ ਸਪੇਨ ਤੋਂ ਮੇਰੀ ਵੀਡੀਓ ਵੇਖਣ ਦਿਆ ਵਾ, ਜੇ ਕਿਸੇ ਨੂੰ ਇਹ ਰੋਡ ਦਾ ਪਤਾ ਵਾ ਤੇ ਜ਼ਰੂਰ ਮੈਨੂੰ ਦੱਸਿਓ ਕਿ ਕਿਹੜਾ ਰੋਡ ਆ। ਵੈਸੇ ਇਹਦਾ ਨਾਮ ਮੈਂ ਦੱਸ ਦਿੰਦਾ, ਏ ਤੋਂ ਸ਼ੁਰੂ ਹੁੰਦਾ ਵਾ। ਜੇ ਕਿਸੇ ਨੂੰ ਪਤਾ ਵਾ ਤਾਂ ਮੈਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸ ਦਿਓ। ਹਾਂਜੀ, ਤੇ ਇਹੀ ਸੀ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ। ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਔਨ ਕਰ ਲਓ, ਜੋ ਕਿ ਮੇਰੀਆਂ ਵੀਡੀਓ ਤੁਹਾਨੂੰ ਫੇਰ ਦੁਬਾਰਾ ਤੋਂ ਦਿਖ ਜਾਇਆ ਕਰਨ। ਤੇ ਇਦਾਂ ਮਿਹਨਤ ਕਰਦੇ ਰਹਾਂਗਾ। ਅੱਜ ਮੇਰਾ ਪਹਿਲਾ ਵਲੌਗ ਸੀ, ਮੈਂ ਥੋੜਾ ਜਿਹਾ ਡਰਦਾ ਰਿਹਾ ਤੇ ਹੌਲੀ ਹੌਲੀ ਬੋਲਣਾ ਚਾਲਾ ਕਰ ਚਾਲੂ ਕਰਾਂਗੇ, ਤੇ ਕਿਉਂਕਿ ਮੈਂ ਨਰਵਸ ਛੇਤੀ ਹੋ ਜਾਂਦਾ ਵਾ। ਠੀਕ ਹੈ ਜੀ, ਮਿਲਦੇ ਹਾਂ ਫਿਰ।